ਪਿੰਡ ਦੀ ਯਾਦ ਭਾਗ ਤੀਜਾ। ਮੈਨੂੰ ਯਾਦ ਹੈ ਕਿ ਇੱਕ ਵਾਰ ਪਿੰਡ ਜਾਣ ਸਮੇਂ ਸਾਨੂੰ ਪਿੰਡ ਦਾ ਸਾਰਾ ਮਾਹੌਲ ਭਲਵਾਨੀ ਰੰਗ ਵਿੱਚ ਰੰਗਿਆ ਹੋਇਆ ਨਜ਼ਰ ਆਇਆ। ਸਭ ਪਾਸੇ ਸਾਡੇ ਹਮ ਉਮਰ ਬੱਚੇ ਨੰਗੇ ਪਿੰਡੇ ਕਬੱਡੀ, ਕੁਸ਼ਤੀ ਜਾਂ ਹੋਰ ਤਰ੍ਹਾਂ ਤਰ੍ਹਾਂ ਦੇ ਕਰਤੱਬ ਕਰਦੇ ਨਜ਼ਰ ਆ ਰਹੇ ਸਨ। ਬਾਅਦ ਵਿੱਚ ਪਤਾ ਲੱਗਿਆ ਕਿ ਪਿੰਡ ਵਿੱਚ ਬਾਜੀਗਰ ਬਾਜੀ ਪਾਉਣ ਆ ਰਹੇ ਹਨ। ਬਾਜੀਗਰ ਕਿਸੇ ਵੀ ਪਿੰਡ ਵਿੱਚ ਬਾਜੀ 12 ਵਰ੍ਹਿਆਂ ਬਾਅਦ ਪਾਉਂਦੇ ਹੁੰਦੇ ਸਨ। ਸਾਡੇ ਪਿੰਡ ਵੀ ਬਾਜੀਗਰਾਂ ਨੇ 12 ਵਰ੍ਹਿਆਂ ਬਾਅਦ ਬਾਜੀ ਪਾਈ। ਬਾਜੀਗਰ ਢੋਲ ਵਾਲੇ ਨਾਲ ਆ ਕੇ ਮੁਨਾਦੀ ਕਰਦੇ, ਨਾਲ ਤਰ੍ਹਾਂ ਤਰ੍ਹਾਂ ਦੇ ਹਲਕੇ ਫੁਲਕੇ ਕਰਤੱਬ ਵੀ ਵਿਖਾਉਂਦੇ। ਇਹ ਮੁਨਾਦੀ ਨੂੰ ਕਰਨ ਸਮੇਂ ਬਾਜੀਗਰਾਂ ਦੇ ਦਿਖਾਏ ਕਰਤੱਬ ਸਨ, ਜਿਨ੍ਹਾਂ ਨੂੰ ਦੇਖ ਕੇ ਪਿੰਡ ਦੇ ਬੱਚੇ ਰੀਸ-ਰੀਸ ਵਿੱਚ ਬਾਜੀਗਰ ਬਣੇ ਫਿਰਦੇ ਸਨ। ਉਹਨਾਂ ਛੁੱਟੀਆਂ ਵਿੱਚ ਮੈਂ ਜਿੰਨੇ ਵੀ ਦਿਨ ਪਿੰਡ ਰਿਹਾ, ਆਪਣੇ ਸਾਥੀ ਬੱਚਿਆਂ ਨਾਲ ਘੁਲਦਾ ਰਿਹਾ, ਬਾਜੀਆਂ ਪਾਉਂਦਾ ਰਿਹਾ। ਫਿਰ ਬਾਜੀ ਵਾਲੇ ਦਿਨ ਪਿੰਡ ਦੇ ਪੁਰਾਣੇ ਪ੍ਰਾਇਮਰੀ ਸਕੂਲ ਵਿੱਚ ਬਹੁਤ ਸਾਰਾ ਇਕੱਠ ਹੋਇਆ। ਆਸੇ-ਪਾਸੇ ਦੇ ਲੋਕਾਂ ਤੋਂ ਬਹੁਤ ਸਾਰੇ ਲੋਕ ਆਏ ਹੋਏ ਸਨ। ਛੋਟੀਆਂ-ਮੋਟੀਆਂ ਰੇਹੜੀਆਂ, ਫੜ੍ਹੀਆਂ ਤੇ ਖਾਣ ਦੀਆਂ ਦੁਕਾਨਾਂ ਵੀ ਲੱਗੀਆਂ ਸਨ। ਇੱਕ ਮੇਲੇ ਦੀ ਤਰ੍ਹਾਂ ਮਾਹੌਲ ਸੀ। ਬਾਜੀਗਰਾਂ ਨੇ ਕਈ ਤਰ੍ਹਾਂ ਦੇ ਸਰੀਰਕ ਕਰਤੱਬ ਦਿਖਾਏ। ਤਾਰ 'ਤੇ ਤੁਰਨ ਵਾਲੇ, ਅੱਗ ਦੇ ਛੱਲੇ ਵਿੱਚੋਂ ਨਿਕਲਣ ਵਾਲੇ, ਇੱਕ ਭੀੜੇ ਜਿਹੇ ਲੋਹੇ ਦੇ ਚੱਕਰ ਵਿੱਚੋਂ ਇੱਕ ਨਹੀਂ, ਦੋ ਨਹੀਂ, ਤਿੰਨ ਜਣਿਆਂ ਦੇ ਨਿਕਲਣ ਜਾਣ ਵਾਲੇ। ਫਿਰ ਇੱਕ ਦੂਜੇ ਦੇ ਹੱਥਾਂ ਬਾਹਾਂ ਨੂੰ ਪਕੜ ਇੱਕ ਲੰਮਾ ਟਾਵਰ ਬਣਾਉਣ ਵਾਲਾ ਕਰਤੱਬ। ਅੰਤ ਵਿੱਚ ਸੂਲੀ ਦੀ ਛਾਲ ਵਾਲਾ ਕਰਤੱਬ ਦਿਖਾਇਆ, ਜਿਸ ਵਿੱਚ ਇੱਕ ਉੱਚੀ ਬਾਂਸਾਂ ਦੀ ਕਸੀ ਲੱਕੜ ਦੀ ਚੌਂਕੀ 'ਤੇ ਸਿੱਧੇ ਖੜ੍ਹੇ ਖੰਜਰ 'ਤੇ ਮੋਹਰੀ ਬਾਜੀਗਰ ਖੜ੍ਹਾ ਹੋ ਕੇ ਪੁੱਠੀ ਛਾਲ ਮਾਰ ਕੇ ਦੁਬਾਰਾ ਆਪਣੇ ਪੈਰਾਂ 'ਤੇ ਖੜ੍ਹਾ ਹੋ ਜਾਂਦਾ ਹੈ। ਪਰ ਪਿੰਡ ਦੇ ਪੰਚਾਂ ਨੇ ਪੁਰਾਣੀ ਰਵਾਇਤ ਦੀ ਤਰ੍ਹਾਂ ਹੀ ਬਾਜੀਗਰਾਂ ਨੂੰ ਦਰਖਾਸਤ ਕਰਕੇ ਇਸ ਨੂੰ ਮਨਸੂਖ ਕਰ ਦਿੱਤਾ। ਅਸਲ ਵਿੱਚ ਸੂਲੀ ਦੀ ਛਾਲ ਵਿੱਚ ਬਾਜੀਗਰ ਦੀ ਜਾਨ ਜਾਣ ਦਾ ਜਾਂ ਗੰਭੀਰ ਜ਼ਖਮੀ ਹੋਣ ਦਾ ਖ਼ਤਰਾ ਹੁੰਦਾ ਸੀ। ਇਸ ਕਰਕੇ ਪੰਚਾਇਤ ਬਾਜੀਗਰਾਂ ਨੂੰ ਨਜ਼ਰਾਨੇ, ਤੋਹਫ਼ੇ ਦੇ ਕੇ ਇਸ ਨੂੰ ਤਰਕ ਕਰ ਦਿੰਦੀ ਸੀ। ਸਾਡੇ ਪਿੰਡ ਵੀ ਅਜਿਹਾ ਹੀ ਹੋਇਆ। ਪਿੰਡ ਵਾਲਿਆਂ ਦੇ ਆਸ-ਪਾਸ ਦੇ ਪਿੰਡਾਂ ਵਾਲਿਆਂ ਨੇ ਬਹੁਤ ਸਾਰਾ ਅਨਾਜ, ਗੁੜ, ਘਿਓ ਅਤੇ ਹੋਰ ਬਥੇਰਾ ਖਾਣ ਪੀਣ ਦਾ ਨਿੱਕ ਸੁੱਖ ਬਾਜੀਗਰਾਂ ਨੂੰ ਭੇਂਟ ਕੀਤਾ। ਇਸ ਤਰ੍ਹਾਂ ਬਾਜੀਗਰਾਂ ਦੇ ਆਦਰ ਸਤਿਕਾਰ ਨਾਲ ਬਾਜੀ ਅਗਲੇ 12 ਸਾਲਾਂ ਲਈ ਵਿਜੜ ਗਈ। ਇਸ ਬਾਜੀ ਦੀਆਂ ਯਾਦਾਂ ਤੇ ਕਰਤੱਬ ਬਹੁਤ ਸਾਲ ਮੇਰੀ ਬਾਲ ਸੋਚ ਦਾ ਹਿੱਸਾ ਬਣੇ ਰਹੇ।
ਪਰ ਇਹ ਵੀ ਇੱਕ ਤਰਾਸਦੀ ਹੀ ਰਹੀ ਕਿ ਬਚਪਨ ਵਿੱਚ ਦੇਖੀ ਇਹ ਬਾਜੀ ਮੇਰੀ ਅੱਖੀਂ ਵੇਖੀ ਪਹਿਲੀ ਤੇ ਆਖਰੀ ਬਾਜੀ ਹੋ ਨਿਬੜੀ। ਮੁੜ ਕੇ ਉਸ ਤੋਂ ਬਾਅਦ ਜ਼ਿੰਦਗੀ ਦੇ ਰੁਝੇਵਿਆਂ ਜਾਂ ਰਫ਼ਤਾਰ ਸਦਕਾ ਮੈਂ ਦੁਬਾਰਾ ਇਹ ਬਾਜੀ ਦੇਖਣ ਦਾ ਸਫ਼ਰ ਹਾਸਲ ਨਾ ਕਰ ਸਕਿਆ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਕਹਾਣੀ ਦੇ ਵਿੱਚ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।